ਸਤਿਗੁਰਾਂ ਦਾ ਇਸ ਮਹੀਨੇ ਦਾ ਉਪਦੇਸ਼ ਕਿ ਪਿਛਲਾ ਜੋ ਮਾਰਗ ਸੀ, ਜੋ ਅਸੀਂ ਅਪਣਾਇਆ, ਉਹ ਸੀ ਕੱਤਕ ਮਹੀਨੇ ਦਾ, ਜਿਸ ਵਿੱਚ ਦੱਸਿਆ ਗਿਆ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਵਾਹਿਗੁਰੂ ਨੂੰ ਭੁੱਲਣ ਵਾਲੇ ਜੋ ਭੁੱਲ ਗਏ ਹੈ, ਉਹਨਾਂ ਨੂੰ ਹੀ ਦੁੱਖ ਮਹਿਸੂਸ ਹੁੰਦੇ ਹੈ। ਇਹ ਨਹੀਂ ਕਿ ਜੇ ਤੂੰ ਭਜਨ ਬੰਦਗੀ ਕਰਦਾ, ਤੇਰੇ ਸਰੀਰ ਦੇ ਉੱਤੇ ਭਾਵੇਂ ਤਨ ਕਰਕੇ ਹੋਣ ਭਾਵੇਂ ਮਨ ਕਰਕੇ ਹੋਣ, ਕਿ ਕੋਈ ਦੁੱਖ ਤਕਲੀਫ ਨਾ ਆਵੇ। ਦੁੱਖ ਤਕਲੀਫ ਆਉਂਦੀ ਹੈ, ਤਨ ਦੇ ਰੋਗ ਆਉਂਦੇ ਹੈ, ਮਾਨਸਿਕ ਰੋਗ ਆਉਂਦੇ ਹੈ, ਪਰ ਵਾਹਿਗੁਰੂ ਦਾ ਨਾਮ ਜਪਣ ਵਾਲੇ ਉਸ ਹਰੇਕ ਸੰਕਟ ਨੂੰ, ਹਰ ਤਕਲੀਫ ਨੂੰ ਹੱਸ ਕੇ ਸਹਿ ਜਾਂਦੇ ਹੈ। ਉਹ ਹਰ ਇੱਕ ਤਨ ਦਾ ਰੋਗ ਹੈ ਭਾਵੇਂ ਮਨ ਦਾ ਰੋਗ ਹੈ, ਕਿ ਦੋਨਾਂ ਦਾ ਜੋ ਇਹਨਾਂ ਦਾ ਪ੍ਰਭਾਵ ਹੈ ਮਨਮੁਖ ਤੇ ਹੁੰਦਾ, ਮਨਮੁਖ ਰੋਂਦਾ ਹੈ। ਮਨਮੁਖ ਰੋਵੇ ਗੁਰਮੁਖ ਹੱਸੇ। ਕਿਉਂ ਗੁਰਮੁਖ ਕਿਉਂ ਹੱਸਦਾ? ਗੁਰਮੁਖ ਇਸ ਲਈ ਹੱਸਦਾ ਕਿ ਵਾਹਿਗੁਰੂ ਐਡਾ ਵੱਡਾ ਦੁੱਖ ਸੀ, ਪਤਾ ਨਹੀਂ ਕਿੱਡਾ ਵੱਡਾ ਹੋਣਾ ਸੀ ਕਿ ਤੇਰੀ ਕਿਰਪਾ ਦੇ ਨਾਲ ਪਤਾ ਹੀ ਨਹੀਂ ਲੱਗਿਆ, ਮਹਿਸੂਸ ਹੀ ਨਹੀਂ ਹੋਇਆ। ਇਹੀ ਤਾਂ ਉਹਦੀ ਕਿਰਪਾ ਹੈ। ਸ਼ਹਾਦਤਾਂ ਦੇ ਦਿਹਾੜੇ ਨੇ, ਸ਼ਹੀਦੀ ਦਿਹਾੜੇ ਹੈ। ਕਿੰਨੇ ਅਸੀਂ ਸ਼ਹੀਦ ਮਹਾਂਪੁਰਖਾਂ ਦੇ ਅਸੀਂ ਜੀਵਨ ਬਾਰੇ ਸਰਵਣ ਕਰਦੇ ਹਾਂ ਕਿ ਤਨ ਤੇ ਆਰਾ ਵੀ ਚੱਲਦਾ ਹੈ। ਭਾਈ ਮਤੀ ਦਾਸ ਜੀ ਕਿ ਜਿਨ੍ਹਾਂ ਦੇ ਤਨ ਨੂੰ ਚੀਰਿਆ ਜਾ ਰਿਹਾ, ਫਿਰ ਵੀ ਕੋਈ ਚੀਕ ਨਹੀਂ, ਕੋਈ ਦਰਦ ਨਹੀਂ, ਕੋਈ ਤਕਲੀਫ ਨਹੀਂ। ਕੇਵਲ ਤੋਂ ਕੇਵਲ ਇੱਕੋ ਮੰਗ, ਇੱਕੋ ਹੀ ਡਿਮਾਂਡ ਰੱਖੀ ਸੀ ਕਿ ਹੇ ਔਰੰਗਜ਼ੇਬ, ਜਦੋਂ ਤੂੰ ਮੈਨੂੰ ਨਾ ਕੱਟਣਾ, ਜਦੋਂ ਮੈਨੂੰ ਤੂੰ ਮੌਤ ਦੇ ਘਾਟ ਉਤਾਰਨਾ ਨਾ, ਕਿ ਉਸ ਟਾਈਮ ਮੇਰੀ ਇੱਕੋ ਹੀ ਇੱਕ ਮੰਗ ਹੈ, ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ, ਕੋਈ ਰਹਿਮ ਨਹੀਂ, ਇੱਕੋ ਇੱਕ ਮੰਗ ਮੰਗੀ ਕਿ ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੇਰੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਮੈਂ ਜਦੋਂ ਮੁਖ ਦੇਖਾਂਗਾ, ਮੈਨੂੰ ਤੇਰੀਆਂ ਦੁੱਖ ਤਕਲੀਫਾਂ ਦਾ ਪਤਾ ਹੀ ਨਹੀਂ ਲੱਗਣਾ ਹੈਗਾ। ਉੱਥੇ ਆਰਾ ਚੱਲ ਰਿਹਾ, ਉੱਥੇ ਆਰਾ ਚੱਲ ਰਿਹਾ ਤਨ ਦੇ ਉੱਤੇ। ਦੇਖੋ ਇੱਕ ਰੱਬ ਦੇ ਪਿਆਰੇ ਦੀ, ਫੇਰ ਵੀ ਮੁਖ ਤੋਂ ਸਤਨਾਮ ਵਾਹਿਗੁਰੂ ਦਾ ਜਾਪ ਹੈ, ਗੁਰਬਾਣੀ ਦਾ ਜਾਪ ਹੋ ਰਿਹਾ ਹੈ, ਫਿਰ ਵੀ ਕੋਈ ਤਕਲੀਫ ਨਹੀਂ ਹੈ। ਗੁਰਬਾਣੀ ਇਸ ਲਈ ਨਹੀਂ ਪੜ੍ਹੀ ਜਾ ਰਹੀ ਕਿ ਮੇਰੇ ਦਰਦ, ਮੈਨੂੰ ਕੋਈ ਤਕਲੀਫ ਨਾ ਹੋਵੇ, ਇਸ ਲਈ ਹੋ ਰਹੀ ਹੈ ਕਿ ਹੁਣ ਸਵਾਸ ਖਤਮ ਹੋਣ ਵਾਲੇ ਆ, ਮੇਰਾ ਆਖਰੀ ਸਵਾਸ ਤੱਕ ਕਿ ਗੁਰੂ ਦੇ ਦਰਸ਼ਨ ਤੇ ਪ੍ਰਮਾਤਮਾ ਤੇਰਾ ਨਾਮ ਮੁਖ ਤੇ ਹੋਵੇ। ਕਿ ਐਸੀ ਭਾਵਨਾ ਕਿਹਨਾਂ ਚ ਆਉਂਦੀ ਹੈ? ਜਿਨ੍ਹਾਂ ਦੇ ਅੰਦਰ ਗੁਰਮਤਿ ਸਮਾਈ ਹੋਈ ਹੈ। ਗੁਰੂ ਦੀ ਮੱਤ ਗੁਰੂ ਦੇ ਪ੍ਰੇਮ ਦੇ ਨਾਲ ਆਉਂਦੀ ਹੈ ਕਿ ਗੁਰੂ ਤੋਂ ਮੱਤ ਲੈਣੀ ਹੈ। ਜਦ ਤੱਕ ਤੁਸੀਂ ਗੁਰੂ ਦੇ ਨਾਲ ਪ੍ਰੇਮ ਨਹੀਂ ਕਰੋਗੇ, ਤਦ ਤੱਕ ਤੁਹਾਨੂੰ ਉਹ ਮੱਤ ਆ ਹੀ ਨਹੀਂ ਸਕਦੀ। ਹੁਣ ਪਹਿਲੇ ਸਮਿਆਂ ਦੇ ਵਿੱਚ ਅਕਸਰ ਦੇਖਦੇ ਹਾਂ ਕਿ ਜਿਨ੍ਹਾਂ ਨੇ 25 30 ਸਾਲ 40 ਸਾਲ ਪਹਿਲਾਂ ਪੜ੍ਹਾਈਆਂ ਕੀਤੀਆਂ ਨਾ, ਟੀਚਰ ਅਕਸਰ ਹੀ ਹੱਥ ਵਿੱਚ ਉਹਨਾਂ ਡੰਡਾ ਹੁੰਦਾ ਸੀ, ਸਿਆਲ ਦੀ ਰੁੱਤ ਹੁੰਦੀ ਸੀ, ਹੱਥ ਠਰੇ ਹੁੰਦੇ ਸੀ, ਬੱਚੇ ਹੁੰਦੇ ਸੀ, ਅੱਜ ਕੱਲ੍ਹ ਵਾਂਗੂ ਫੈਸਿਲਿਟੀਆਂ ਵੀ ਨਹੀਂ ਸੀ ਕਿ ਸਕੂਲ ਦਾ ਕੰਮ ਜਾਂ ਦਿੱਤੇ ਹੋਏ ਕੁਐਸਚਨ ਦਾ ਆਨਸਰ ਨਾ ਦੇ ਹੋਣ ਤੇ ਮਾਰ ਪੈਂਦੀ ਸੀ ਤੇ ਟੀਚਰ ਮਾਰਦਾ ਸੀ, ਪਰ ਟੀਚਰ ਨੂੰ ਉੱਠ ਕੇ ਮੁਖੋਂ ਕੋਈ ਕਿਸੇ ਨੇ ਮਾੜਾ ਨਹੀਂ ਬੋਲਣਾ। ਫਿਰ ਵੀ ਅਗਲੇ ਦਿਨ ਉਹਦੀ ਕਲਾਸ 'ਚ ਬਹਿੰਦੇ ਆ, ਕੋਈ ਸ਼ਿਕਾਇਤ ਨਹੀਂ, ਕੋਈ ਵੀ ਕਿਸੇ ਪ੍ਰਕਾਰ ਦਾ ਮਨ ਦੇ ਵਿੱਚ ਮਲਾਲ ਨਹੀਂ। ਬਸ ਇਹੀ ਹੁੰਦਾ ਸੀ ਕਿ ਕੱਲ੍ਹ ਨੂੰ ਮੈਂ ਪੜ੍ਹ ਕੇ ਆਵਾਂ, ਮੈਂ ਕੁੱਟ ਤੋਂ ਬਚਾਂ। ਅੱਜ ਦੇ ਸਮੇਂ ਵਿੱਚ ਕੀ ਹੈ? ਅੱਜ ਦੇ ਸਮੇਂ 'ਚ ਕੁਛ ਹੋਰ ਹੋ ਗਿਆ ਕਿ ਥੋੜ੍ਹਾ ਜਿਹਾ ਬੱਚੇ ਨੂੰ ਟੀਚਰ ਝਿੜਕ ਦੇਣ, ਜਦੀ ਧਰਨੇ ਸ਼ੁਰੂ ਹੋ ਜਾਂਦੇ ਆ, ਮਾਤਾ ਪਿਤਾ ਆ ਜਾਂਦੇ ਆ, ਕਲਾਸਾਂ ਲੱਗ ਜੇ ਉੱਤਰ ਤੱਕ, ਤੇ ਉਸੇ ਤਰ੍ਹਾਂ ਫਿਰ ਟੀਚਰ ਪੜ੍ਹਾਉਂਦੇ ਆ। ਤੇ ਪਹਿਲੀ ਪੜ੍ਹਾਈ ਔਰ ਅੱਜ ਦੀ ਪੜ੍ਹਾਈ, ਪਹਿਲੇ ਪੜ੍ਹੇ ਪੈਨਸ਼ਨਾਂ ਪਾਉਂਦੇ ਆ ਤੇ ਅੱਜ ਵਾਲੇ ਉਹੀ BA MA ਕਰਕੇ ਵੀ ਠੇਲੇ ਲਾਉਂਦੇ ਆ। ਗੁਰੂ ਦੀ ਇੱਜ਼ਤ ਨਾ ਹੋਈ, ਗੁਰੂ ਦਾ ਸਤਿਕਾਰ ਨਹੀਂ ਹੋਇਆ। ਪਹਿਲਾਂ ਦਾ ਗੁਰੂ ਦਾ ਸਿੱਖ ਸੀ, ਭਾਵੇਂ ਉਸ ਨੂੰ ਇੰਨਾ ਗੁਰਮਤਿ ਦਾ ਗਿਆਨ ਨਹੀਂ ਸੀ, ਨਾ ਇਤਿਹਾਸ ਦਾ, ਨਾ ਗੁਰਬਾਣੀ ਦਾ, ਨਾ, ਪਰ ਫਿਰ ਵੀ ਇੱਕ ਪ੍ਰੀਤ ਸੀ ਗੁਰੂ ਦੇ ਨਾਲ ਕਿ ਪਹਿਲਾਂ ਅਸੀਂ ਸਥਾਨ ਦੇਖਦੇ ਹੁੰਦੇ ਸੀ ਕਿ ਕੱਚੇ ਸਥਾਨ ਹੋਣੇ, ਧਾਰਮਿਕ ਸਥਾਨ, ਅੱਜ ਵਾਂਗੂ ਆਲੀਸ਼ਾਨ ਬਿਲਡਿੰਗਾਂ ਨਹੀਂ ਬਣਾਈਆਂ ਹੁੰਦੀਆਂ ਸੀ, ਪਰ ਜਿਹੜਾ ਉਹਨਾਂ ਛੋਟੀਆਂ ਬਿਲਡਿੰਗਾਂ ਵਿੱਚ, ਇਮਾਰਤਾਂ ਦੇ ਵਿੱਚ, ਕੱਚੀਆਂ ਇਮਾਰਤਾਂ ਦੇ ਵਿੱਚ, ਜਿਹਦੇ ਅੰਦਰ ਕੋਈ ਵੀ ਕੋਈ ਐਸੀ ਲਾਈਟ ਨਹੀਂ ਲਾਈ ਹੋਈ, ਕੋਈ ਇਸ ਤਰ੍ਹਾਂ ਦਾ ਪੱਥਰ ਨਹੀਂ ਹੈ, ਕੋਈ ਚਮਕ ਦਮਕ ਨਹੀਂ ਹੈ, ਪਰ ਜਿਹੜਾ ਸਕੂਨ ਉਹਨਾਂ ਇਮਾਰਤਾਂ ਵਿੱਚ ਸੀ ਅੱਜ ਨਹੀਂ ਹੈ। ਕਿਸੇ ਬਿਲਡਿੰਗ ਵਿੱਚ ਚਲੇ ਜਾਓ, ਤੁਹਾਨੂੰ ਅੰਦਰ ਜਾਂਦਿਆਂ ਸਕੂਨ ਮਹਿਸੂਸ ਨਹੀਂ ਹੋਵੇਗਾ ਜੋ ਉਸ ਸਮੇਂ ਸੀ। ਸਕੂਨ ਆਇਆ ਕਿਉਂ ਤੇ ਗਿਆ ਕਿਉਂ? ਉਦੋਂ ਪ੍ਰੀਤ ਸੀ, ਗੁਰੂ ਨਾਲ ਪ੍ਰੀਤ ਸੀ ਕਿ ਹਰ ਪਲ ਗੁਰੂ ਦਾ ਦਰਬਾਰ ਖੁੱਲ੍ਹਾ ਹੀ ਰਹਿੰਦਾ ਸੀ। ਕੋਈ ਅੰਦਰ ਹੋਵੇ ਨਾ ਹੋਵੇ, ਇਹ ਨਹੀਂ ਇੱਕ ਚੌਕੀਦਾਰ ਚਾਹੀਦਾ, ਇੱਕ ਪਹਿਰੇਦਾਰ ਚਾਹੀਦਾ। ਕਿ ਅੱਜ ਤਾਂ ਭਾਈ ਕਿੰਨੇ ਹੈ, ਕੈਮਰੇ ਚਾਹੀਦੇ ਆ, ਪਾਲਕੀਆਂ ਬਣਾਉਣੇ ਆ, ਸ਼ੀਸ਼ੇ ਲਾਉਣੇ ਆ, ਕੀ ਕੁਛ ਕਰਦੇ ਆ। ਇੱਥੇ ਪ੍ਰੇਮੀ ਥੋੜ੍ਹੇ ਆ ਤੇ ਇਸ ਗੁਰੂ ਘਰ 'ਚ ਨੁਕਸਾਨ ਕਰਨ ਵਾਲੇ ਬਹੁਤੇ ਆ। ਉਦੋਂ ਪ੍ਰੀਤ ਸੀ, ਹਰ ਇੱਕ ਦੀ ਪ੍ਰੀਤ ਸੀ, ਪ੍ਰੀਤ ਘਟਦੀ ਗਈ ਤੇ ਜਿਹੜਾ ਉੱਥੇ ਦਾ ਭਗਤੀ ਦਾ ਔਰਾ ਹੁੰਦਾ, ਉਹ ਜੋ ਸਕੂਨ ਹੁੰਦਾ ਉਹ ਵੀ ਖਤਮ ਹੋ ਗਿਆ ਨਾਲ ਦੀ ਨਾਲ ਹੀ। ਹੁਣ ਚਲੇ ਜਾਓ ਕਿਤੇ ਵੀ, ਹੁਣ ਜਿਨ੍ਹਾਂ ਦੀ ਉਮਰ ਵਡੇਰੀ ਹੈ ਉਹਨਾਂ ਨੂੰ ਪਤਾ ਵੀ ਅਸੀਂ ਆਹ ਚੀਜ਼ ਦੇਖੀ ਹੈ, ਸਕੂਨ ਨਹੀਂ ਹੈ। ਸਕੂਨ ਕਿਉਂ ਨਹੀਂ ਹੈ? ਅਸੀਂ ਗੁਰੂ ਦੀ ਮੱਤ ਤੋਂ ਵਾਂਝੇ ਹੋ ਗਏ ਹਾਂ। ਗੁਰੂ ਦੀ ਮੱਤ, ਗਿਆਨ ਤਾਂ ਬਹੁਤ ਇਕੱਠਾ ਕਰ ਲਿਆ ਕਿ ਪਹਿਲਾਂ ਤਾਂ ਭਾਈ ਸਮਾਂ ਹੁੰਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹਰ ਇੱਕ ਨਗਰ 'ਚ ਨਹੀਂ ਹੁੰਦੇ ਸੀ, ਕਿ ਦੂਰ ਦਰੇਡਿਆਂ ਤੋਂ ਲਿਆਉਣੇ ਪੈਂਦੇ ਸੀ ਜਦੋਂ ਕੋਈ ਪਾਠ ਹੁੰਦਾ ਸੀ। ਤੇ ਹੌਲੀ ਹੌਲੀ ਗਿਣਤੀ ਵੱਧਦੀ ਗਈ, ਗਿਣਤੀ ਵਧੀ, ਗਿਆਨ ਵਧਿਆ, ਪਰ ਪ੍ਰੇਮ ਘਟਿਆ। ਬਸ ਜਿਉਂ ਜਿਉਂ ਗਿਣਤੀ ਵੱਧਦੀ ਜਾ ਰਹੀ ਹੈ, ਪ੍ਰੇਮ ਘਟਦਾ ਜਾ ਰਿਹਾ। ਤੇ ਜਦੋਂ ਪ੍ਰੇਮ ਘਟ ਗਿਆ, ਉੱਥੇ ਪ੍ਰੇਮ ਦਾ, ਪਰਮਾਤਮਾ ਦਾ ਕੋਈ ਵਾਸਾ ਨਹੀਂ। ਉਹ ਤਾਂ ਆਉਂਦਾ ਹੀ ਉੱਥੇ ਹੈ ਜਿੱਥੇ ਪ੍ਰੇਮ ਹੋਵੇ, ਜਿੱਥੇ ਭਾਵਨਾ ਹੋਵੇ। ਉਹਨੇ ਕੋਈ ਤੇਰੀ ਬਿਲਡਿੰਗ ਨਹੀਂ ਦੇਖਣੀ, ਕੋਈ ਤੇਰਾ ਉਹਨੇ ਦਿੱਤਾ ਹੋਇਆ ਦਾਨ ਪੁੰਨ ਨਹੀਂ ਦੇਖਣਾ, ਕੋਈ ਤੇਰੀ ਸੋਨੇ ਦੀ ਪਾਲਕੀ ਜਾਂ ਸੋਨੇ ਦਾ ਰੁਮਾਲਾ ਤੱਕ ਨਹੀਂ ਦੇਖਣਾ ਉਸਨੇ। ਉਹ ਤਾਂ ਕੇਵਲ ਤੋਂ ਕੇਵਲ ਆਉਂਦਾ ਹੈ ਜਿਸ ਦੀ ਭੁੱਖ ਹੈ, ਉਹ ਹੈ ਪ੍ਰੇਮ। ਕਿ ਪ੍ਰੇਮ ਦਾ ਭੁੱਖਾ ਹੈ ਪ੍ਰਮਾਤਮਾ, ਉਹਨੂੰ ਜਿੰਨਾ ਦੇ ਸਕਦੇ ਆ ਦਿਆ ਕਰੋ।
ਹੁਣ ਇੱਥੇ ਸਤਿਗੁਰੂ ਪਾਤਸ਼ਾਹ ਨੇ ਜੋ ਫਰਮਾਨ ਕੀਤਾ ਸੀ ਨਾ ਪਿਛਲੇ ਮਹੀਨੇ ਦੇ ਵਿੱਚ, ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਵਾਹਿਗੁਰੂ ਨੂੰ ਭੁੱਲ ਗਏ ਆ, ਦੁੱਖ ਆਉਣਗੇ, ਵਾਹਿਗੁਰੂ ਤੇਰੇ ਨਾਲ ਨਹੀਂ ਖੜਾ। ਜਿੱਥੇ ਵਾਹਿਗੁਰੂ ਹੋਵੇ, ਵਾਹਿਗੁਰੂ ਦੀ ਭਗਤੀ ਹੁੰਦੀ ਹੋਵੇ, ਅੰਦਰ ਵਾਹਿਗੁਰੂ ਦਾ ਵਾਸਾ ਹੋਵੇ, ਵਾਹਿਗੁਰੂ ਹਰ ਪਲ ਤੈਨੂੰ ਯਾਦ ਹੋਵੇ, ਉੱਥੇ ਦੁੱਖਾਂ ਨੇ ਕੀ ਆਉਣਾ? ਉੱਥੇ ਤਾਂ ਉਹ ਨਹੀਂ ਆਉਂਦੇ ਜਿੱਥੋਂ ਸਾਰਾ ਸੰਸਾਰ ਡਰਦਾ ਜਮ, ਕਿ ਜਿਸ ਜਮ ਤੋਂ ਹਰ ਕੋਈ ਡਰਦਾ, ਜਮਾਂ ਤੋਂ, ਜਮਾਂ ਦਾ ਡਰ ਲੱਗਦਾ ਹੈ, ਜਿਹਦੀ ਖਾਤਰ ਅਸੀਂ ਅਰਦਾਸਾਂ ਬੇਨਤੀਆਂ ਕਰਵਾਉਂਦੇ ਹਾਂ, ਕੀ ਕੁਛ ਕਰਦੇ ਹਾਂ ਕਿ ਸਾਡੇ ਬੰਦੇ ਨੂੰ ਸੱਚਖੰਡ ਵਾੜ ਦੀਂ ਬਈ, ਤੇਰੇ ਕਿਹਾ ਨਾ ਉਹਨੇ ਵੜਨਾ ਨਾ ਨਿਕਲਣਾ। ਇਹ ਤਾਂ ਉਹਦੇ ਕਰਮ ਨੇ, ਉਹਦੀ ਕਮਾਈ ਹੈ, ਜੋ ਉਹਨੇ ਖੱਟਿਆ, ਉੱਥੇ ਕੇਵਲ ਤੋਂ ਕੇਵਲ ਉਹੀ ਦੇਖਿਆ ਜਾਂਦਾ ਹੈ। ਹੁਣ ਪਾਤਸ਼ਾਹ ਕਹਿੰਦੇ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੂਟੇ ਨਿਕਟ ਨਾ ਜਾਈਏ ਦੂਤ। ਹੇ ਜਮੋ, ਪਰਮਾਤਮਾ ਦੀ ਗੱਲ ਛੱਡ, ਜਿੱਥੇ ਉਹਦੀ ਭਗਤੀ ਵੀ ਹੁੰਦੀ ਹੋਵੇ ਨਾ ਸੱਚੀ ਸ਼ਰਧਾ ਭਾਵਨਾ ਨਾਲ, ਉਹ ਜਮੋ ਕਿਤੇ ਭੁੱਲ ਕੇ ਨਾ ਚਲੇ ਜਾਇਓ, ਤੁਸੀਂ ਤਾਂ ਮਰੋਗੇ ਨਾਲ ਮੈਨੂੰ ਵੀ ਮਰਾਓਗੇ। ਧਰਮ ਰਾਜਾ ਕਹਿੰਦਾ ਭੁੱਲ ਕੇ ਨਾ ਕਿਤੇ ਗਲਤੀ ਕਰ ਬੈਠੇ ਹੋ। ਜਿੱਥੇ ਰੱਬ ਦਾ ਪਿਆਰਾ ਭਗਤੀ ਵਾਲਾ ਬੈਠਾ, ਉੱਥੇ ਔਕੜਾਂ ਮੁਸ਼ਕਲਾਂ ਆਉਣਗੀਆਂ, ਸੂਰਜ ਵੀ ਤਪੂ ਪਰ ਤੈਨੂੰ ਮਹਿਸੂਸ ਨਹੀਂ ਹੋਣਾ। ਤਪਸ ਹੋਊਗੀ ਦੁਨੀਆ ਵਾਸਤੇ, ਤੇਰੇ ਵਾਸਤੇ ਨਹੀਂ ਹੈ। ਦਰਦ ਰਹਿ ਗਿਆ ਦੁਨੀਆ ਵਾਸਤੇ, ਤੇਰੇ ਵਾਸਤੇ ਨਹੀਂ ਹੈ। ਤੇਰੇ ਤੇ ਉਹਦਾ ਅਸਰ ਕੋਈ ਨਹੀਂ ਹੈ, ਕਿਉਂਕਿ ਤੇਰਾ ਤਨ ਮਨ ਧਨ ਸਭ ਗੁਰੂ ਦੇ ਕੋਲ ਹੀ ਹੈ। ਤੇ ਜਦੋਂ ਗੁਰੂ ਦੇ ਕੋਲੇ ਹੈ ਤੇ ਤਕਲੀਫਾਂ ਕਿੱਥੋਂ ਆਉਣੀਆਂ ਹੈ? ਅਸੀਂ ਇਸੇ ਗੱਲ ਨੂੰ ਭੁੱਲੇ ਹੋਏ ਹਾਂ ਕਿ ਬੰਦਿਆ ਮਨੁੱਖ ਬਣ ਗਏ ਹਾਂ, ਇਸ ਵਾਰ ਤੈਨੂੰ ਸੋਝੀ ਹੈ, ਬਾਕੀ ਕਿਸੇ ਜੂਨੀ 'ਚ ਤੈਨੂੰ ਸੋਝੀ ਨਹੀਂ ਆਉਣੀ। ਕਿ ਐਸੀਆਂ ਜੂਨੀਆਂ ਵੀ ਆਉਣੀਆਂ ਤੈਨੂੰ ਦਿਖਣਾ ਵੀ ਨਹੀਂ ਹੈ। ਐਸੇ ਜੀਵ ਜੰਤੂ ਹੈ ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ। ਅਨੰਤ ਨੇ, ਸੂਖਮ ਤੋਂ ਸੂਖਮ, ਵੱਡੇ ਤੋਂ ਵੱਡਾ, ਕਿ ਇੰਨੇ ਹੈ ਜੋ ਸਾਡੀ ਨਿਗਾਹ ਵਿੱਚ ਨਹੀਂ ਆਉਂਦੇ। ਕਿ ਰੋਜ਼ ਅਸੀਂ ਖਾਂਦੇ ਹਾਂ ਪੀਂਦੇ ਹਾਂ ਪਦਾਰਥ, ਇਹਨਾਂ ਦੇ ਵਿੱਚ ਵੀ ਜੀਵ ਜੰਤੂ ਹੈ। ਜਦੋਂ ਵਿਗਿਆਨੀ ਇਹਨੂੰ ਮਾਈਕਰੋਸਕੋਪ ਵਗੈਰਾ ਨਾਲ ਚੈੱਕ ਕਰਦੇ ਆ ਨਾ, ਕਿ ਜਿਸ ਨੂੰ ਅਸੀਂ ਕਹਿੰਦੇ ਆ ਕਿ ਨਹੀਂ ਭਾਈ ਇਹ ਤਾਂ ਸ਼ੁੱਧ ਵੈਸ਼ਨੂੰ ਘਰ ਹੀ ਹੈ, ਕਦੇ ਉਹਨੂੰ ਦਹੀਂ ਵਗੈਰਾ ਦੁੱਧ ਵਗੈਰਾ ਦਾ ਨਾ, ਕਿਸੇ ਵੀ ਖਾਣ ਵਾਲੀ ਚੀਜ਼ ਦਾ ਉਹਦਾ ਡਾਕਟਰੀ ਮੁਆਇਨਾ ਕਰਕੇ ਦੇਖ ਲਓ, ਤੁਹਾਨੂੰ ਸਾਰੇ ਜੀਵ ਜੰਤੂ ਲੱਭਣਗੇ ਇਹਦੇ ਵਿੱਚ, ਦਿਖਾ ਦੇਣਗੇ ਘੁੰਮਦੇ। ਇਹ ਜਰਾਸੀਮ ਹੁੰਦੇ ਆ ਵੀ ਇਹਨਾਂ 'ਚ, ਭਾਵ ਕੋਈ ਵਾਂਝਾ ਨਹੀਂ ਹੈ ਕਿ ਜੋ ਕਦੇ ਵੀ ਮਨ 'ਚ ਇਹ ਇੱਛਾ ਲੈ ਕੇ ਤੁਰਦਾ ਕਿ ਮੈਂ ਤਾਂ ਵੈਸ਼ਨੂੰ ਹਾਂ। ਕਿਉਂ ਬਾਈ ਤੂੰ ਹਵਾ ਨਹੀਂ ਲੈਂਦਾ?
ਕਿ ਜਦੋਂ ਤੂੰ ਹਵਾ ਅੰਦਰ ਖਿੱਚਦਾ, ਅਨੇਕਾਂ ਹੀ ਐਸੇ ਜੀਵ ਤੇਰੇ ਅੰਦਰ ਜਾਂਦੇ ਹਨ ਜਿਨ੍ਹਾਂ ਨੂੰ ਤੇਰੀ ਅੱਖ ਨਹੀਂ ਦੇਖਦੀ, ਪਰ ਤੇਰੇ ਅੰਦਰ ਜਾਂਦੇ ਹੈ। ਉਹ ਵੀ ਆਤਮਾ ਦੇ ਨਾਲ ਨੇ, ਆਤਮਾ ਉਹਨਾਂ ਦੇ ਵਿੱਚ ਵੀ ਹੈ, ਪਰ ਉਹ ਨਾ ਦੇਖ ਸਕਦੇ ਆ ਨਾ ਬੋਲ ਸਕਦੇ ਆ। ਭਾਵ ਐਸੀਆਂ ਵੀ ਜੂਨੀਆਂ ਨੇ। ਹੁਣ ਇੱਕ ਜੂਨੀ ਮਿਲੀ ਹੈ ਮਨੁੱਖ ਵਾਲੀ, ਹੁਣ ਇੱਕ ਸੋਝੀ ਵਾਲੀ ਹੈ, ਮੈਨੂੰ ਦਿਖਦਾ ਵੀ ਹੈ, ਸੁਣਦਾ ਵੀ ਹੈ, ਸੁਣਾ ਵੀ ਸਕਦਾ, ਬੋਲ ਵੀ ਸਕਦਾ, ਲੋਕਾਂ ਦੇ ਬੋਲ ਸੁਣ ਵੀ ਸਕਦਾ। ਹੁਣ ਮੈਨੂੰ ਮੱਤ ਲੈਣੀ ਚਾਹੀਦੀ ਹੈ ਕਿ ਇਹ ਮਨ ਗੁਰੂ ਨੂੰ ਦਿੱਤਿਆਂ ਹੀ ਭਲਾ ਹੋਣਾ, ਕਿ ਗੁਰੂ ਨੇ ਮਨ ਤੇਰਾ ਤਦ ਗ੍ਰਹਿਣ ਕਰਨਾ ਜਦੋਂ ਤੂੰ ਉਹਦੇ ਨਾਲ ਪ੍ਰੀਤ ਕਰਦਾ ਹੋਵੇਂ। ਬਗੈਰ ਪ੍ਰੀਤ ਤੋਂ ਉਹਨੂੰ ਕੁਛ ਵੀ ਪਸੰਦ ਨਹੀਂ ਹੈ, ਕੁਛ ਵੀ ਲਾਇਕ ਨਹੀਂ ਕਰਦਾ। ਹੁਣ ਜੋ ਪਿਛਲੇ ਮਹੀਨੇ ਦਾ ਫਰਮਾਨ ਸੀ ਕਿ ਰੱਬ ਨੂੰ ਭੁੱਲ ਗਿਆ ਤੇ ਦੁੱਖ ਹੋਣਗੇ, ਤਕਲੀਫਾਂ ਮਹਿਸੂਸ ਹੋਣਗੀਆਂ, ਤੇ ਇਸ ਮਹੀਨੇ 'ਚ ਜੋ ਫਰਮਾਨ ਹੈ ਤੇ ਪਾਤਸ਼ਾਹ ਨੇ ਮੱਘਰ ਮਾਹੇ ਸੁਹੰਦੀਆਂ ਹਰ ਪੀਰ ਸੰਗ ਬੈਠੜੀਆਂ। ਜਿਸ ਤਰ੍ਹਾਂ ਦੁਨਿਆਵੀ ਇਸਤਰੀ ਪਤੀ ਤੇ ਉਹਦਾ ਵਿਛੋੜਾ ਨਹੀਂ ਝੱਲ ਸਕਦੀ, ਕਿ ਜੋ ਸੁਚੱਜੀ, ਜੋ ਭਾਵ ਪਤੀਵਰਤਾ ਇਸਤਰੀ ਹੈ, ਉਹ ਹਰ ਪਲ, ਉਹ ਤਾਂ ਪਹਿਲਾਂ ਸਮੇਂ ਦੇ ਵਿੱਚ ਹੁੰਦਾ ਸੀ ਨਾ ਕਿ ਗਲ ਦੇ ਵਿੱਚ ਸ਼ੀਸ਼ਾ ਇੱਕ ਪਾਇਆ ਹੁੰਦਾ ਸੀ, ਫਰੇਮ ਹੁੰਦਾ ਸੀ, ਪਾ ਲੋਕਟ ਕਹਿੰਦੀ ਜਿਵੇਂ, ਉਹਦੇ 'ਚ ਆਪਣੇ ਪਤੀ ਦੀ ਫੋਟੋ ਰੱਖਦੀਆਂ ਹੁੰਦੀਆਂ ਸੀ ਤੇ ਹਰ ਪਲ ਦੇਖਦੀਆਂ ਸੀ। ਅਕਸਰ ਦੇਖਦੇ ਹਾਂ ਕਿ ਪੁਰਾਤਨ ਸਮੇਂ ਦੇ ਨਾ ਜੋ ਬੱਚੇ ਆ ਉਹਨਾਂ ਦੇ ਆਪਣੇ ਮਾਂ ਪਿਤਾ ਦੇ ਨਾਲ ਉਹਨਾਂ ਦੇ ਫੇਸ ਬਹੁਤ ਮਿਲਦੇ ਆ, ਚਿਹਰੇ ਮਿਲਦੇ ਆ। ਕਿ ਕੱਲ੍ਹ ਇਹ ਗੱਲਾਂ ਸਾਨੂੰ ਯਾਦ ਰੱਖਣ ਵਾਲੀਆਂ ਹੁੰਦੀਆਂ ਕਿ ਜਿੱਦਾਂ ਦਾ ਤੂੰ ਦੇਖੇਗਾ, ਸੁਣੇਗਾ, ਵੈਸਾ ਹੀ ਬੱਚੇ ਦਾ ਪ੍ਰਭਾਵ ਪੈਣਾ। ਕਿ ਆਮ ਦੇਖਦੇ ਹਾਂ ਘਰਾਂ ਦੇ ਵਿੱਚ ਭਾਂਤ ਭਾਂਤ ਦੀਆਂ ਜੋਕਰਾਂ ਦੀਆਂ, ਐਕਟਰਾਂ ਦੀਆਂ, ਡਾਂਸਰਾਂ ਦੀਆਂ ਇਹੋ ਜਿਹੀਆਂ ਫੋਟੋਆਂ ਲੱਗੀਆਂ ਹੁੰਦੀਆਂ। ਇੱਥੋਂ ਹੀ ਕਲਯੁੱਗ ਦੀ ਸ਼ੁਰੂਆਤ ਹੋ ਗਈ ਹੈ। ਤੇ ਫਿਰ ਅੱਗੇ ਬੱਚਾ ਵੀ ਐਸੇ ਹੀ ਹੋਣਾ, ਕਿਉਂਕਿ ਜੋ ਤੂੰ ਦੇਖ ਰਿਹਾ ਤੇਰਾ ਬੱਚਾ ਵੀ ਦੇਖ ਰਿਹਾ ਭਾਈ। ਜੋ ਮਾਂ ਸੁਣ ਰਹੀ ਹੈ ਉਹਦਾ ਬੱਚੇ ਤੇ ਵੀ ਪ੍ਰਭਾਵ ਹੈ। ਜੇ ਕਲਯੁੱਗ ਦੀਆਂ ਗੱਲਾਂ ਸੁਣੇਗੀ ਤੇ ਕਲਯੁੱਗ ਹੀ ਪੈਦਾ ਹੋਣਾ ਨਾ ਘਰ ਦੇ ਵਿੱਚ, ਕਲਯੁੱਗ ਵਧਣਾ ਹੀ ਹੈ। ਹਰ ਇੱਕ ਛੋਟੀ ਤੋਂ ਛੋਟੀ ਚੀਜ਼, ਜਿਸ ਘਰ ਦੇ ਵਿੱਚ ਮਾਂ ਗਰਭਵਤੀ ਹੈ, ਮਾਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਭਾਵੇਂ ਇੱਕ, ਹੁਣ ਤਾਂ ਨਵੇਂ ਨਵੇਂ ਭਾਈ ਇੰਸਟਰੂਮੈਂਟ ਆ ਗਏ ਆ ਕਿ ਲਾ ਕੇ ਛੱਡ ਦੋ, ਐਟੋਮੈਟਿਕ ਹੀ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਪਾਠ ਚੱਲਦਾ ਰਹਿੰਦਾ, ਸੁਣੀ ਚੱਲ ਸਾਰਾ ਦਿਨ ਭਾਈ। ਉਹ ਮਾਂ ਦੇ ਗਰਭ ਦੇ ਵਿੱਚ ਬੈਠੇ ਬੱਚੇ ਤੱਕ ਵੀ ਜਾਂਦਾ।
ਜੈਸਾ ਬੱਚੇ ਨੂੰ ਸਿਖਾਏਗਾ, ਜਿਹਦਾ ਪਿਤਾ ਯੋਧਾ ਸੂਰਮਾ ਹੋਵੇ, ਉਹਦੇ ਬੱਚੇ ਵੀ ਐਸੇ ਹੀ ਹੈ। ਜੇ ਦਸ਼ਮੇਸ਼ ਪਿਤਾ ਜੀ ਇੰਨੇ ਯੋਧੇ ਸੂਰਮੇ ਕੁਰਬਾਨੀ ਵਾਲੇ ਸੀ ਤੇ ਬੱਚੇ ਵੀ ਕੋਈ ਘੱਟ ਨਹੀਂ ਸੀ। ਤੇ ਜਿਹੜੇ ਉਹਨਾਂ ਨਾਲ ਜੁੜ ਗਏ ਸੱਚੇ ਨੇ, ਉਹ ਵੀ ਕਿਸੇ ਨਾਲੋਂ ਘੱਟ ਨਹੀਂ ਹੈ ਅੱਜ ਭਾਈ, ਉਹ ਵੀ ਉਸੇ ਮਾਰਗ ਦੇ ਪੰਧੀ ਹੈ। ਭਾਵ ਪ੍ਰਭਾਵ ਪੈਂਦਾ, ਅਸਰ ਪੈਂਦਾ ਹੈ। ਇਹ ਹਮੇਸ਼ਾ ਹਰ ਇੱਕ ਮਾਂ ਨੂੰ ਸੋਚਣੀ ਚਾਹੀਦੀ ਹੈ ਕਿ ਮੇਰਾ ਪੁੱਤਰ ਧਰਮੀ ਹੋਵੇ, ਉਹ ਨਾ ਵੱਡਾ ਹੋ ਕੇ ਮੇਰੀ ਗੁੱਤ ਖਿੱਚੇ ਤੇ ਮੈਨੂੰ ਹੀ ਬਿਰਧ ਆਸ਼ਰਮ ਵਾੜ ਦੇਵੇ। ਇਹ ਅੱਜ ਜਿਹੜੇ ਮਾਤਾ ਪਿਤਾ ਬਿਰਧ ਆਸ਼ਰਮ ਜਾਂਦੇ ਨਾ, ਗਲਤੀ ਇਹਨਾਂ ਦੀ ਆਪਦੀ ਹੈ ਕਿ ਭਾਈ ਉਸ ਟਾਈਮ ਸੋਚਣਾ ਸੀ ਕਿ ਬੱਚੇ ਨੂੰ ਮੈਂ ਚੰਗੇ ਸੰਸਕਾਰ ਦੇਵਾਂ, ਅੰਦਰ ਬੈਠੇ ਨੂੰ ਹੀ ਕੱਚੀ ਸਲੇਟ ਹੈ, ਜਿਹੜਾ ਕੁਛ ਲਿਖ ਦੂੰ, ਧਰਮ ਦੀ ਗੱਲ ਲਿਖ ਦੂੰ, ਇਹਨੇ ਧਰਮੀ ਬਣਨਾ। ਤੇ ਜੇ ਮੈਂ ਮਾੜੇ ਕਰਮ, ਭਾਵ ਜੋ ਅਸੀਂ ਨਾਟਕ ਚਾਟਕ ਦੇਖਦੇ ਹਾਂ, ਬੀਬੀਆਂ ਦੇਖਦੇ ਹਾਂ, ਲੈ ਪੁੱਤ ਆ ਫੜ ਰਿਮੋਟ, ਧੀ ਆ ਜਾਂਦੀ ਹੈ ਪੇਕੇ, ਕਿ ਜਦੋਂ ਬੱਚਾ ਆਉਂਦਾ ਅਕਸਰ ਹੀ ਐਸੇ ਹੀ ਚੱਲਦਾ ਨਾ, ਤੇ ਮਾਂ ਨੂੰ ਕੁਛ ਜ਼ਿਆਦਾ ਲਾਡ ਹੁੰਦਾ। ਇਹ ਨਹੀਂ ਕਹਿੰਦੇ ਧੀਏ ਆ ਲੈ ਗੁਟਕਾ ਸਾਹਿਬ ਫੜ, ਇਹ ਗੁਰਬਾਣੀ ਤੂੰ ਪੜ੍ਹੀ ਜਾਣੀ ਹੈ ਬਸ, ਤੂੰ ਕੰਮ ਨਹੀਂ ਕੋਈ ਹੋਰ ਕਰਨਾ, ਤੇਰੇ ਸਾਰੇ ਕੰਮ ਮੈਂ ਕਰੂੰਗੀ, ਤੈਨੂੰ ਬੈਠੀ ਨੂੰ ਚਾਹ ਪਾਣੀ ਉਹ। ਇਹ ਗੱਲ ਕੋਈ ਮਾਂ ਮੱਤ ਨਹੀਂ ਦਿੰਦੀ, ਕੋਈ ਵਿਰਲੀ ਹੁੰਦੀ ਹੈ। ਨਹੀਂ ਤਾਂ ਭਾਈ ਨਵੇਂ ਨਵੇਂ ਚੈਨਲ, ਆਹ ਚੈਨਲ ਲਵਾਤਾ, ਆਹ ਮੰਮੀ ਮੈਨੂੰ ਆਹ ਵੀ ਲਵਾ ਦਿਓ ਹੁਣ, ਇਹ ਤੇ ਚੈਨਲ ਵੱਧ ਆਉਂਦੇ ਆ, ਮੈਂ ਫਲਾਨਾ ਨਾਟਕ ਦੇਖਣਾ। ਤੇ ਫਿਰ ਬੱਚਾ ਵੀ ਨਾਟਕਕਾਰੀ ਵੀ ਪੈਦਾ ਹੁੰਦਾ ਬਈ। ਇਹ ਐਸੇ ਹੁੰਦੇ ਆ, ਨਿੱਕੇ ਨਿੱਕੇ ਪੁਆਇੰਟ ਹੁੰਦੇ ਆ ਜੋ ਹਰ ਇੱਕ ਨੂੰ ਸੋਚਣੇ ਚਾਹੀਦੇ ਆ ਕਿ ਸੰਸਾਰ ਦੇ ਵਿੱਚ ਇਹ ਜੋ ਕਲਯੁੱਗ ਵੱਧ ਗਿਆ, ਇਹ ਤਾਂ ਸਭ ਨੂੰ ਪਤਾ, ਪੜ੍ਹੇ ਅਨਪੜ੍ਹੇ ਹਰ ਇੱਕ ਨੂੰ ਵੀ ਕਲਯੁੱਗ ਦਾ ਵਾਸਾ ਬਹੁਤ ਦਿਨੋਂ ਦਿਨ ਵੱਧ ਰਿਹਾ, ਕਿਉਂਕਿ ਅਸੀਂ ਸ਼ੁਰੂਆਤ ਮਾੜੀ ਕਰਦੇ ਹਾਂ। ਹੁਣ ਆਪ ਜੀ ਸਰਵਣ ਕਰ ਰਹੇ ਹੋ, ਮੱਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਜਿਵੇਂ ਦੁਨਿਆਵੀ ਇਸਤਰੀ ਪਤੀ ਤੋਂ ਬਗੈਰ ਨਹੀਂ ਰਹਿੰਦੀ, ਉਸ ਤਰ੍ਹਾਂ ਹੀ ਇਹ ਜੀਵ ਆਤਮਾ ਹਮੇਸ਼ਾ ਪਰਮਾਤਮਾ ਦੀ ਭਜਨ ਬੰਦਗੀ ਸੇਵਾ ਸਿਮਰਨ ਦੇ ਵਿੱਚ ਰੁੱਝੀ ਰਹਿੰਦੀ ਹੈ। ਮੱਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਜਿਹੜੇ ਅੱਜ ਭਗਤੀ ਕਰਦੇ ਆ, ਭਜਨ ਕਰਦੇ ਹਨ, ਭਾਵ ਪਰਮਾਤਮਾ ਨਾਲ ਜੁੜੇ ਹੋਏ ਆ, ਸੱਚੇ ਹਿਰਦੇ ਨਾਲ ਜੁੜੇ ਆ। ਪਾਤਸ਼ਾਹ ਕਹਿੰਦੇ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲਣੀਆਂ। ਕਹਿੰਦੇ ਉਹਦੀ ਤਾਂ ਆਪਾਂ ਤਾਂ ਕਹਿੰਦੇ ਚਾਰ ਪੈਸੇ ਜੇਬ 'ਚ ਆ ਗਏ, ਅਮੀਰ ਬਣ ਗਿਆ, ਕੋਈ ਪਦਵੀ ਮਿਲ ਗਈ, ਲੈ ਬਈ ਮੈਂ ਤਾਂ ਬਹੁਤ ਉੱਚਾ ਹੋ ਗਿਆ। ਪਰ ਪਾਤਸ਼ਾਹ ਕਹਿੰਦੇ ਉਹਦੀ ਨਿਗਾਹ 'ਚ ਤਾਂ ਤੂੰ ਬਹੁਤ ਨੀਵੇਂ ਆ, ਉੱਥੇ ਤਾਂ ਕੇਵਲ ਤੋਂ ਕੇਵਲ ਨਾਮ ਰਤੇ ਪਾਤਸ਼ਾਹ। ਉੱਥੇ ਵਡਿਆਈ ਕਿਹਨੂੰ ਮਿਲਦੀ ਆ? ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ ਉਹਨਾਂ ਨੂੰ ਹੀ ਵਡਿਆਈਆਂ ਮਿਲਦੀਆਂ, ਉਹਨਾਂ ਨੂੰ ਉਸਤਤ ਮਿਲਦੀ ਹੈ। ਤੇ ਪਾਤਸ਼ਾਹ ਕਹਿੰਦੇ ਆ ਕਹਿੰਦੇ ਉਹਨਾਂ ਦੀ ਤਾਂ ਉਸਤਤ ਵਡਿਆਈ ਕਹਿ ਨਹੀਂ ਸਕਦੇ, ਉਹਨਾਂ ਦੇ ਬਾਰੇ ਤਾਂ ਆਪਾਂ ਕੋਈ ਵਿਖਿਆਨ ਨਹੀਂ ਕਰ ਸਕਦੇ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਸਾਧ ਕੋਈ ਸਰੀਰ ਕੋਈ ਬਾਣੇ ਦੀ ਗੱਲ ਨਹੀਂ ਹੈ। ਸਾਧ ਉਹ ਜਿਹਦੇ ਅੰਦਰ ਪਰਮਾਤਮਾ ਦੇ ਦਿੱਤੇ ਹੋਏ ਗੁਣ ਦਾ ਵਾਸਾ ਹੈ, ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ, ਭਾਣੇ ਚੱਲਦਾ, ਐਸੇ ਸੱਜਣ ਕੋਲ ਬੈਠੋਗੇ ਉਹ ਹਮੇਸ਼ਾ ਪਰਮਾਤਮਾ ਦੀ ਸੱਚ ਦੀ ਗੱਲ ਕਰੇਗਾ, ਕੁਰਹਿਤਾਂ ਤੋਂ ਦੂਰ ਰਹੇਗਾ। ਤੇ ਜੋ ਸਾਕਤ ਪੁਰਖ ਹੈ, ਜਿਹਦੇ ਬਾਬਤ ਗੁਰਬਾਣੀ ਕਹਿੰਦੀ ਹੈ, ਸਾਕਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ। ਕਹਿੰਦੇ ਸਾਕਤ ਪੁਰਖ ਦਾ ਕਦੇ ਵਾਸਾ ਨਹੀਂ, ਉਹਦੇ ਨਜ਼ਦੀਕ ਨਹੀਂ ਬਹਿਣਾ, ਉਹ ਹਮੇਸ਼ਾ ਹੀ ਕੂੜ ਬੋਲੇਗਾ, ਕਪਟ ਦੀ ਗੱਲ ਕਰੇਗਾ, ਉਹਦੇ ਮੁਖ ਤੋਂ ਕੋਈ ਵੀ ਸਤਿਗੁਰ ਦੀ ਗੱਲ ਨਹੀਂ ਹੋਣੀ, ਸੱਚ ਦੀ ਗੱਲ ਨਹੀਂ ਹੋਣੀ। ਐਸੇ ਸ਼ਖਸਾਂ ਦੀ ਸੰਗਤ ਤੋਂ ਦੂਰ ਹੈ ਤੇ ਕੇਵਲ ਤੋਂ ਕੇਵਲ ਉਹਨਾਂ ਦੀ ਸ਼ਰਨ ਵਿੱਚ ਆਇਆ ਕਰੇ ਜਿਹੜੇ ਰੱਬ ਦਾ ਨਾਮ ਜਪਦੇ ਆ, ਰੱਬ ਦੀ ਗੱਲ ਕਰਦੇ ਹਨ, ਪਰਮਾਤਮਾ ਦੀ ਗੱਲ ਕਰਦੇ ਹਨ। ਤੇ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਰਤਨ ਜਵੇਰ ਲਾਲ ਹਰ ਕੰਠ ਤਿਨਾ ਜੜੀਆਂ। ਸਭ ਤੋਂ ਜੋ ਕੀਮਤ ਹੈ ਉਹ ਹੈ ਬੋਲ ਦੀ, ਕਿ ਜਿਸ ਬੋਲ ਦੇ ਨਾਲ ਪ੍ਰਮਾਤਮਾ ਵੀ ਖੁਸ਼ ਹੋ ਜਾਂਦਾ, ਪ੍ਰਮਾਤਮਾ ਨਾਲ ਸਾਡਾ ਵਾਸਾ ਹੋ ਜਾਂਦਾ ਹੈ। ਉਹਨਾਂ ਬਚਨਾਂ ਬਾਰੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਜੇ ਮੈਂ ਵਾਹਿਗੁਰੂ ਨੂੰ ਮਿਲਣਾ ਕੀ ਕਰਾਂ, ਕਿ ਕਿਵੇਂ ਮੈਨੂੰ ਉਹਦੇ ਦਰਸ਼ਨ, ਮੋਹ ਕੇ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ। ਕਹਿੰਦੇ ਜਿਹਦੇ ਨਾਲ ਤੈਨੂੰ ਪ੍ਰਮਾਤਮਾ ਨਾਲ ਮੇਲ ਹੋਣਾ, ਮਿਲਾਪ ਹੋਣਾ, ਕੇਵਲ ਤੋਂ ਕੇਵਲ ਤੇਰੇ ਬੋਲ ਹੈ, ਕਿ ਬੋਲਾਂ ਦੇ ਨਾਲ ਹੀ ਸਾਡੀ ਸੰਸਾਰ ਦੇ ਵਿੱਚ ਗੰਢ ਬਣਦੀ ਹੈ, ਟੁੱਟਦੀ ਵੀ ਬੋਲਾਂ ਨਾਲ ਹੀ ਹੈ। ਬੋਲ ਹੀ ਹੁੰਦੀ ਹੈ, ਆਵਾਜ਼ ਹੀ ਹੁੰਦੀ ਹੈ। ਤੇ ਐਸੀ ਆਵਾਜ਼ਾਂ ਦੀ ਪਾਤਸ਼ਾਹ ਕਹਿੰਦੇ ਜਿਹੜੀ ਸਾਨੂੰ ਆਵਾਜ਼ ਪ੍ਰਮਾਤਮਾ ਨਾਲ ਮਿਲਾ ਦੇਵੇ, ਉਹ ਤਾਂ ਭਾਈ ਹੀਰਿਆਂ ਲਾਲਾਂ ਜਵਾਹਰਾਂ ਤੋਂ ਵੀ ਉੱਤਮ ਹੈ। ਐਸੀ ਆਵਾਜ਼ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਨਾਨਕ ਵਾਚੇ ਧੂੜ ਤਿਨ ਪ੍ਰਭ ਚਰਣੀ ਦਰ ਪੜੀਆਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੇਰੀ ਕਿੰਨੀ ਵਡਿਆਈ ਕਰਦੇ ਆ, ਉਸਤਤ ਕਰਦੇ ਆ। ਤੂੰ ਸੁੱਖ ਮੰਗਦਾ? ਪਾਤਸ਼ਾਹ ਜੀ ਕਹਿੰਦੇ ਉਹ ਤਾਂ ਤੇਰੇ ਚਰਨਾਂ ਦੀ ਧੂੜ ਮੰਗਦਾ ਗੁਰੂ ਨਾਨਕ ਸਾਹਿਬ, ਕਿ ਤੂੰ ਇੰਨਾ ਉੱਤਮ ਹੈ, ਇਸ ਕਲਯੁਗ ਦੇ ਵਿੱਚ ਤੂੰ ਆ ਕੇ ਨਾਮ ਜਪਿਆ, ਬੰਦਗੀ ਕੀਤੀ। ਜਿਉਂ-ਜਿਉਂ ਸਮਾਂ ਭੈੜਾ, ਜਿਉਂ-ਜਿਉਂ ਮੁਸ਼ਕਲਾਂ ਜ਼ਿਆਦਾ, ਇਹਦੇ ਵਿੱਚ ਨਾਮ ਜਪਣ ਵਾਲੇ ਨੂੰ ਵਡਿਆਈ ਉੱਤਮ ਦਿੱਤੀ ਗਈ ਹੈ।
ਤੇ ਪਾਤਸ਼ਾਹ ਜੀ ਫਰਮਾਨ ਕਰਦੇ, ਨਾਨਕ ਬਾਛੇ ਧੂੜ ਤਿਨ ਪ੍ਰਭ ਸ਼ਰਨੀ ਧਰ ਪੜੀਆਂ। ਜਿਹੜੇ ਸਤਿਗੁਰਾਂ ਦੇ ਬਚਨ ਕਮਾ ਲਏ, ਬਚਨ ਕਮਾਉਣੇ ਹੀ ਸ਼ਰਨ ਆਉਣਾ ਹੁੰਦਾ ਹੈ। ਉਹਦੇ ਵਾਸਤੇ ਕੋਈ ਗੁਰੂ ਘਰ, ਕੋਈ ਇਮਾਰਤ, ਕੋਈ ਮੰਦਰ, ਕੋਈ ਮਸਜਿਦ ਨਹੀਂ। ਉਹਦੇ ਵਾਸਤੇ ਤਾਂ ਭਾਈ ਪ੍ਰਭੂ ਦੀ ਸ਼ਰਨ ਆਉਣਾ ਕਿ ਉਹਦੇ ਬਚਨਾਂ ਤੇ ਅਮਲ ਕਰਨਾ। ਕਿਤੇ ਵੀ ਬੈਠ ਕੇ ਕਰ ਲਾ, ਬਚਨਾਂ ਤੇ ਅਮਲ ਕਰ। ਮੱਘਰ ਪ੍ਰਭ ਆਰਾਧਣਾ, ਜੋ ਸਭ ਤੋਂ ਵੱਡਾ ਸਤਿਗੁਰੂ ਪਾਤਸ਼ਾਹ ਨੇ ਬਚਨ ਕੀਤਾ ਭਜਨ ਬੰਦਗੀ ਵਾਲਿਆਂ ਵਾਸਤੇ। ਕਹਿੰਦੇ ਬਹੁੜ ਨਾ ਜਨਮੜੀਆ, ਕਿ ਜਦੋਂ ਤੂੰ ਜੰਮੇਗਾ ਕਿ ਤਿਉਂ ਤਿਉਂ ਤੈਨੂੰ ਦੁੱਖ ਮਿਲਣਾ ਹੀ ਹੈ, ਭਾਵੇਂ ਤੂੰ ਕਿਸੇ ਵੀ ਸਰੀਰ 'ਚ ਆ ਜਾ, ਮਨੁੱਖ 'ਚ ਆ ਜਾ, ਜੀਵ ਜੰਤੂ 'ਚ ਆ ਜਾ, ਪਸ਼ੂ ਪੰਛੀਆਂ 'ਚ, ਪੇੜ ਪੌਦਿਆਂ 'ਚ ਆ ਜਾ, ਕਿ ਜਿਉ ਵੀ ਤੂੰ ਜੂਨੀ ਵਿੱਚ ਆ ਗਿਆ, ਸਰੀਰ ਵਿੱਚ ਆ ਗਿਆ, ਆਕਾਰ 'ਚ ਆ ਗਿਆ। ਇਹ ਤਾਂ ਪ੍ਰਮਾਤਮਾ ਨੇ ਆਪਣੇ ਲਈ ਵੀ ਇਹ ਗੱਲ ਵਰਤੀ ਹੋਈ ਹੈ। ਕਹਿੰਦੇ ਮੈਂ ਵੀ ਜਦੋਂ ਸੰਸਾਰ ਦੇ ਕਿਤੇ ਸਰੀਰ ਧਾਰੂੰਗਾ ਨਾ, ਤੇ ਮੈਨੂੰ ਵੀ ਦੁੱਖ ਤਕਲੀਫਾਂ ਆਉਣੇ ਆ, ਗੁਰੂ ਸਾਹਿਬਾਨਾਂ ਨੂੰ ਵੀ ਦੁੱਖ ਤਕਲੀਫਾਂ ਆਈ ਹੈ। ਇਹ ਤੋਂ ਮੁਕਤ ਹੋਣਾ, ਵਾਹਿਗੁਰੂ ਮੁਕਤ ਹੈ, ਤੈਂ ਵੀ ਮੁਕਤ ਹੋਣਾ। ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਇਹ ਗੱਲ ਇੱਥੇ ਫਰਮਾਨ ਕਰ ਰਹੇ ਨੇ, ਮੱਘਰ ਪ੍ਰਭ ਆਰਾਧਨਾ, ਕਿ ਜਿਹੜਾ ਦੁੱਖਾਂ ਦਾ ਸੰਸਾਰ ਹੈ ਇੱਥੇ ਮੈਂ ਆਉਣਾ ਹੀ ਨਹੀਂ, ਇਹ ਇਸ ਤੋਂ ਨਿਕਲ ਕੇ ਮੈਂ ਉਸ ਘਰ 'ਚ ਚਲੇ ਜਾਣਾ ਜਿੱਥੇ ਕੇਵਲ ਤੋਂ ਕੇਵਲ ਭਜਨ ਹੈ, ਬੰਦਗੀ ਹੈ, ਪਰਮਾਤਮਾ ਖੁਦ ਬੈਠਾ। ਉਸ ਦੇ ਘਰ ਵਿੱਚ ਜਾ ਕੇ ਸਤਿਗੁਰ ਕੇ ਜਨਮੇ ਗਮਨ ਮਿਟਾਇਆ। ਤੇ ਇਹੀ ਫਰਮਾਨ ਹੈ ਇਸ ਮਹੀਨੇ ਦਾ, ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆ, ਕਿ ਮੱਘਰ ਮਹੀਨੇ 'ਚ ਜੋ ਅੱਜ ਤੱਕ ਆਪ ਜੀ ਨੇ 12 ਮਾਹਾਂ ਦੇ ਪਾਠ ਸਰਵਣ ਕੀਤੇ ਹਨ, ਹਰ ਮਹੀਨੇ ਦਾ ਅਲੱਗ-ਅਲੱਗ ਉਪਦੇਸ਼ ਹੈ। ਕੱਤਕ ਦਾ ਉਪਦੇਸ਼ ਸੀ ਕਿ ਰੱਬ ਨੂੰ ਭੁੱਲ ਗਏ ਆ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਪਰਮੇਸ਼ਰ ਨੂੰ ਯਾਦ ਕਰ। ਉਸ ਮਹੀਨੇ 'ਚ ਇਹ ਗੱਲ ਕਹੀ ਸੀ, ਇਸ ਗੱਲ ਮਹੀਨੇ ਕਹਿ ਦਿੱਤੀ ਕਿ ਜੇ ਤੂੰ ਬੰਦਗੀ ਕੀਤੀ ਹੈ, ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਐ, ਤੇ ਜਨਮ ਮਰਨ ਤੋਂ ਮੁਕਤ ਹੋ ਜਾਏਗਾ, ਸਰੀਰਾਂ ਤੋਂ ਮੁਕਤ ਹੋ ਜਾਏਗਾ। ਇਹੀ ਸਾਡਾ ਜੀਵਨ ਦਾ ਲਕਸ਼ ਹੈ, ਇਹੀ ਸਾਡੀ ਭਜਨ ਬੰਦਗੀ ਕਰਨ ਦਾ ਇੱਕ ਸਾਨੂੰ ਮੌਕਾ ਮਿਲਿਆ। ਇਹੀ ਇੱਕ ਸਮਾਂ ਐਸਾ ਹੈ ਜਿਹੜਾ ਸਾਨੂੰ ਪਰਮਾਤਮਾ ਨਾਲ ਮਿਲਾ ਦੇਗਾ, ਉਹ ਹੈ ਮਨੁੱਖਾ ਦੇਹੀ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਣਸ ਦੇਹੀ ਪਾਈ। ਮਨੁੱਖ ਨੂੰ ਜੋ ਦੇਹੀ ਮਿਲੀ ਹੈ, ਕੇਵਲ ਤੋਂ ਕੇਵਲ ਪਰਮਾਤਮਾ ਦੀ ਭਜਨ ਬੰਦਗੀ ਕਰਨ ਵਾਸਤੇ ਮਿਲੀ ਹੈ। ਖਾਣ ਪੀਣ ਸੌਣ ਸਭ ਬਾਕੀ ਦੁਨੀਆ 'ਚ ਵੀ ਹੋਵੇਗਾ, ਪਰ ਬੰਦਗੀ ਨਹੀਂ ਹੋਣੀ। ਬੰਦੇ ਆ, ਸੰਭਲ ਜਾ, ਇਹੀ ਮੌਕਾ ਤਾਂ ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਸੋ ਭਾਗਾਂ ਵਾਲਿਓ, ਕਰਮਾਂ ਵਾਲਿਓ, ਜੋ ਆਪ ਜੀ 12 ਮਾਹਾਂ ਦਾ ਪਾਠ ਸਰਵਣ ਕੀਤਾ ਹੈ, ਗੁਰਬਾਣੀ ਜੋ ਸਤਿਗੁਰ ਸਾਨੂੰ ਉਪਦੇਸ਼ ਦਿੰਦੇ ਹਨ, ਇਸ ਤੇ ਭਾਈ ਅਮਲ ਕਰਨਾ ਹੈ, ਫੇਰ ਹੀ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਹੁਣ 6 ਪੌੜੀਆਂ ਆਨੰਦ ਸਾਹਿਬ ਦਾ ਜਾਪ ਹੋਵੇਗਾ, ਉਪਰੰਤ ਅਰਦਾਸਾਂ ਬੇਨਤੀਆਂ ਹੁਕਮਨਾਮੇ ਕੜਾਹ ਪ੍ਰਸਾਦ ਦੀਆਂ ਦੇਗਾਂ। ਸੋ ਧੰਨਤਾ ਦੇ ਯੋਗ ਹੈ ਜੋ ਗੁਰੂ ਪਾਤਸ਼ਾਹ ਦੀ ਗੁਰਬਾਣੀ ਦਾ ਆਨੰਦ ਮਾਣਦੇ ਹੋ। ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪ੍ਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ ਹਰਿ ਨਾਲ ਰਹੋ, ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ।